ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਘਰਦਿਆਂ ਦਾ ਬਹੁਤ ਮਨ ਸੀਗਾ ਰਜਨੀ ਫਿਲਮ ਦੇਖਣ ਦਾ, ਪਰ ਉਹ ਦੇਖ ਨਹੀਂ ਹੋਈ ਹੈਗੀ ਕੁਛ ਕਾਰਨਾਂ ਕਰਕੇ। ਤੇ ਫਿਰ ਅਰਦਾਸ ਮੂਵੀ ਰਿਲੀਜ਼ ਹੋਈ, ਮੈਨੂੰ ਲੱਗਦਾ ਅੱਜ ਹੀ ਰਿਲੀਜ਼ ਹੋਈ ਆ ਨਾ, ਅੱਜ ਹੀ ਪਹਿਲਾਂ।
ਹਾਂਜੀ।
ਤੇ ਟਿਕਟਾਂ ਬੁੱਕ ਕੀਤੀਆਂ ਸੀਗੀਆਂ, ਦੋਰਾਹੇ ਦੋਰਾਹੀ ਕਰ ਲਈਆਂ, ਦੋ ਸਿਨੇਮੇ ਨੇ ਦੋਰਾਹੇ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਦੋ ਨੇ। ਇੱਕ 'ਚ ਬੁੱਕ ਕੀਤੀਆਂ ਸੀਗੀਆਂ, ਉਹਨਾਂ ਦਾ ਫੋਨ ਆ ਗਿਆ, ਉਹ ਸ਼ੋਅ ਟਾਈਮਿੰਗ ਚੇਂਜ ਕਰ ਰਹੇ ਸੀਗੇ, ਕਹਿੰਦੇ ਜਾਂ ਤਾਂ ਆਹ ਸ਼ੋਅ ਆ ਜਾਓ ਜਾਂ ਉਹ ਤੋਂ ਲੇਟ ਵਾਲੇ ਆ ਜਾਓ। ਜਿਹੜਾ ਅਸੀਂ ਬੁੱਕ ਕੀਤਾ ਸੀ ਉਹ 'ਚ ਨਹੀਂ ਆ ਰਹੇ ਸੀ, ਫਿਰ ਉਹ ਕੈਂਸਲ ਕਰਤੀਆਂ, ਅਸੀਂ ਦੂਜੇ 'ਚ ਕਰਾ ਲਈਆਂ ਬੁੱਕ।
ਮੈਂ ਕਿਹਾ ਜੀ ਤੁਸੀਂ ਕੈਂਸਲ ਹੀ ਕਰ ਦਿਓ ਕਿ ਅਸੀਂ ਵੀ ਆਪਦੇ ਘਰ ਦਾ ਸਿਸਟਮ ਦੇਖਣਾ ਸੀ, ਫੈਮਿਲੀ ਨਾਲ ਆਉਣਾ ਵੀ, ਫਿਰ ਅਸੀਂ ਵੀ ਦੇਖਣਾ ਵੀ ਘਰੇ ਟਾਈਮ ਦੇ ਹਿਸਾਬ ਨਾਲ ਅਸੀਂ ਪਹੁੰਚੀਏ, ਅਸੀਂ ਗਾਲਾਂ ਥੋੜ੍ਹੀ ਖਾਣੀਆਂ ਨੇ ਲੇਟ ਹੋ ਗਏ।
ਪਰ ਅੱਜ ਅਸੀਂ ਇੱਕ ਫਿਲਮ ਹੋਰ ਵੀ ਦੇਖ ਕੇ ਆਏ, ਉਹਦਾ ਟ੍ਰੇਲਰ ਸਵੇਰੇ 10 10:30 ਰਿਲੀਜ਼ ਹੋਇਆ ਸੀਗਾ, ਐਕਸ਼ਨ ਮੂਵੀ ਸੀਗੀ।
1 ਵਜੇ ਫੇਰ ਐਕਸ਼ਨ ਆਉਣਾ।
1 ਵਜੇ ਪੂਰੀ ਫਿਲਮ ਲਾਂਚ ਹੋਈ ਸੀਗੀ, ਬੜੀ ਖਤਰਨਾਕ ਮੂਵੀ ਸੀਗੀ। ਮੈਂ ਹਲੇ ਘੱਟ ਦੇਖੀ ਆ ਮੈਂ।
ਤੇ ਅਰਦਾਸ ਫਿਲਮ ਦੇਖਣ ਦਾ ਮੇਨ ਕਾਰਨ ਇਹ ਆ ਕਿ ਉਹ ਹਜ਼ੂਰ ਸਾਹਿਬ ਦੇ ਰਿਲੇਟਡ ਬਣੀ ਹੋਈ ਹੈਗੀ।
ਹਾਂ, ਮੈਨੂੰ ਲੱਗਦਾ ਹਜੂਰ ਸਾਹਿਬ ਜਾਂਦੇ ਨੇ ਉੱਥੇ।
ਹਾਂਜੀ।
ਤੇ ਚਾਚੀ ਦੇ ਮੰਮੀ ਦਾ ਵੀ ਸੀਗਾ ਵੀ ਦੇਖ ਕੇ ਆਉਣੇ ਆ ਆਪਾਂ।
ਤੇ ਕੁਛ ਐ ਸੀਗਾ ਕਿ
ਤੇ ਰਾਜਦੀਪ ਨੂੰ ਅਸੀਂ ਧੱਕੇ ਨਾਲ ਲਿਆਂਦਾ, ਇਹ ਤਾਂ ਆ ਗਿਆ, ਇਹਦੇ ਛੁੱਟੀ ਕਰ ਲਈ।
ਇਹ ਤਾਂ ਆ ਗਿਆ ਵੀ ਮੈਨੂੰ ਘਰ ਸਾਂਭਣਾ ਪਊਗਾ, ਮੈਂ ਹੀ ਚੱਲਦਾ ਆ।
ਕਿਉਂਕਿ ਮੈਂ ਪਹਿਲੀ ਅਰਦਾਸ ਦੇਖੀ ਸੀ, ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਸੀ ਉਹ ਮੂਵੀ।
ਮੰਮੀ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਦੂਜੀ ਵੀ ਆਈ ਹੋਈ ਆ।
ਦੂਜੀ ਦਾ ਮੈਨੂੰ ਪਤਾ ਹੀ ਨਹੀਂ ਹੈਗਾ।
ਮੈਨੂੰ ਦੂਜੀ ਕਿਸੇ ਮੁੰਡੇ ਨੇ ਦੱਸਿਆ ਸੀ, ਕਹਿੰਦਾ ਉਹ ਚ ਘੁੱਗੀ ਨੂੰ ਬ੍ਰਹਮ ਗਿਆਨੀ ਬਣਾਇਆ ਹੋਇਆ।
ਹਾਂ, ਕਿਉਂਕਿ ਹਾਂ, ਪਹਿਲੀ ਬਹੁਤ ਹੀ ਵਧੀਆ ਮੂਵੀ ਸੀਗੀ।
ਹਾਂਜੀ। ਵੈਸੇ ਕਰਿਆ ਤਾਂ ਕਾਫੀ ਧੱਕਾ ਹੁੰਦਾ ਆ,
ਪਰ
ਹੂੰ।
ਚਲੋ ਫੈਮਿਲੀ ਨਾਲ ਆਊਟਿੰਗ ਜੀ ਹੋ ਜਾਂਦੀ ਆ।
ਕੋਈ ਨਾ ਕੋਈ ਸਿੱਖਿਆ ਮਿਲ ਜਾਂਦੀ ਹੈ, ਕੋਈ ਨਾ ਕੋਈ ਸਿੱਖਿਆ ਮਿਲ ਜਾਂਦੀ ਆ।
ਹਾਂਜੀ, ਵੀ ਚੱਲ ਸਾਡੇ ਬੱਚੇ ਨੂੰ ਪਤਾ ਲੱਗ ਜੂਗਾ ਵੀ ਹਜ਼ੂਰ ਸਾਹਿਬ ਵੀ ਤਖਤ ਹੈਗਾ ਆ। ਚਲਿਏ।
ਚਲੋ ਚੱਲੀਏ।
ਕਾਫੀ ਜਾਣੇ ਫੈਮਲੀਆਂ ਨਾਲ ਆਏ ਹੋਏ ਨੇ ਮੂਵੀ ਦੇਖਣ। ਕੀ ਕਹਿੰਦੇ ਸੀਗੇ?
ਹੈਂ?
ਕੀ ਕਹਿੰਦੇ ਸੀ?
ਮੈਂ ਕਿਹਾ ਬਾਪੂ ਹੋਣੀ ਵੀ ਤਾਂ ਮੂਵੀ ਦੇਖਣ ਆਏ ਨੇ, ਪਾਪਾ ਹੋਣੀ।
ਭਾਈ ਨਰੈਣਿਆ ਨਜ਼ਰ ਲੱਗੀ ਕਿਸੇ ਦੀ ਇਸ ਘਰ ਦੀਆਂ ਖੁਸ਼ੀਆਂ ਨੂੰ।
ਆਪਣੀ ਲਾਈਫ ਇੰਜੋਏ ਕਰ ਰਹੇ।
ਬਾਪੂ ਜੀ ਵੀ ਮੂਵੀ ਦੇਖਣ ਆਏ ਨੇ।
ਮੂਵੀ ਜੀ ਆਪਾਂ ਦੇਖ ਆਏ। ਪਹਿਲਾਂ ਸਟਾਰ ਪੁੱਛਦੇ ਆ, ਰਾਜਦੀਪ ਕਿੰਨੇ ਸਟਾਰ ਦਸਾਂ ਚੋਂ?
ਮੈਂ 10 ਚ 10, ਬਹੁਤ ਵਧੀਆ ਸੀਗੀ।
ਤੈਨੂੰ ਵਧੀਆ ਲੱਗੀ ਚਾਚੀ?
ਬਹੁਤ।
ਹਾਂ, ਮੇਰੇ ਵੀ 10 ਚੋਂ 10।
ਮੰਮੀ?
ਮੈਨੂੰ ਤੇ ਰਾਜਦੀਪ ਨੂੰ ਤਾਂ ਬਹੁਤ ਵਧੀਆ ਲੱਗੀ। ਅਸੀਂ ਤਾਂ ਉੱਥੇ ਬੈਠੇ ਵੀ ਗੱਲਾਂ ਕਰਦੇ ਸੀ, ਇਹ ਕਹਿੰਦਾ ਮੰਮੀ ਮੂਵੀ ਬਹੁਤ ਵਧੀਆ।
ਤਾਂ ਸੋਚਿਆ ਹੀ ਰਾਜਦੀਪ ਵਧੀਆ ਹੋਊਗੀ?
ਇਹ ਆਉਂਦਾ ਨਹੀਂ ਸੀ ਹਲੇ।
ਨਾ, ਮੈਂ ਪਹਿਲਾਂ ਨਹੀਂ ਸੋਚਿਆ ਸੀਗਾ, ਪਰ ਬਹੁਤ ਵਧੀਆ ਸੀ।
ਇਹ ਕਹਿੰਦਾ ਮੈਨੂੰ ਤਾਂ ਕਾਮੇਡੀ ਉਹ ਮੂਵੀਆਂ ਪਸੰਦ ਨੇ ਫਿਰ।
ਨਹੀਂ, ਸੋਹਣੀ ਸੀ ਬਹੁਤ।
ਮੈਂ ਨੂੰ ਸਭ ਤੋਂ ਘੱਟ ਪਸੰਦ ਆਈ ਮੈਨੂੰ ਲੱਗਦਾ।
ਨਹੀਂ, ਬਹੁਤ ਵਧੀਆ ਸੀਗੀ।
ਨਹੀਂ, ਬਹੁਤ ਸੋਹਣੀ ਸੀ।
ਮੈਂ ਅਸਲ ਦੇ ਵਿੱਚ ਨਾ ਮੈਂ ਬਹੁਤ ਜ਼ਿਆਦਾ ਉਮੀਦ ਕੀਤੀ ਹੋਈ ਸੀਗੀ। ਉਹ ਜਿਹੜੇ ਸੀਨ ਕਰਕੇ ਮੈਂ ਗਈ ਸੀਗੀ ਉਹ ਸਿਰਫ ਇੱਕ ਅੱਧੇ ਮਿੰਟ ਦਾ ਸੀਗਾ, ਬਾਕੀ ਸਾਰਾ ਕੀ ਕਹਿੰਦੇ ਆ ਮਤਲਬ ਪਤਾ ਨਹੀਂ।
ਮੈਨੂੰ ਵੀ ਠੀਕ ਲੱਗੀ। ਜਿਵੇਂ ਪਤਾ ਹੀ ਆ ਪਹਿਲਾਂ ਥੀਮ ਕੀ ਹੁੰਦਾ ਵੀ ਹਰੇਕ ਬੰਦੇ ਦੀ ਸਟੋਰੀ ਹੁੰਦੀ ਹੈ, ਜਿੰਨੇ ਕਰੈਕਟਰ ਹੁੰਦੇ ਨੇ, ਤੇ ਐਂਡ ਤੇ most of the time positive output ਹੁੰਦੀ ਹੈ।
ਹਾਂ।
ਪਰ ਐਤਕੀ ਜਿਹੜੀਆਂ ਦੋ ਕਰੈਕਟਰਾਂ ਦੀਆਂ ਸਟੋਰੀਆਂ ਸੀਗੀਆਂ ਉਹ ਇੰਨੀਆਂ ਜ਼ਿਆਦਾ ਡਾਰਕ ਸੀਗੀਆਂ, ਮਤਲਬ ਕਿ ਇੱਕ ਤਾਂ ਬਾਹਲੀ ਸੀਗੀ, ਬੰਦੇ ਨੂੰ ਰੋਣਾ ਲਿਆਈ ਦਿੱਤਾ ਉਹਨਾਂ ਨੇ ਵੀ ਉਹ ਜੋ ਉਹਨੂੰ ਕਰਨਾ ਪਿਆ ਮਜਬੂਰੀ ਦੇ ਵਿੱਚ, ਬੜੀ ਘੈਂਟ ਸੀਗੀ।
ਹਾਂ,
ਅਸੀਂ ਕੋਈ ਸਪੋਇਲਰ ਨਹੀਂ ਦੇਣਾ ਚਾਹੁੰਦੇ, ਪਰ ਵਧੀਆ ਸੀਗੀ ਮੂਵੀ।
ਉਹ ਐਕਟਰ ਵੈਸੇ ਹਰੇਕ ਫਿਲਮ ਦੇ ਵਿੱਚ ਬਾਹਲਾ ਕੁਝ
ਉਹਦਾ ਨਾਮ ਕੀ ਆ?
ਹਾਂ।
ਕਰਦਾ ਹੁੰਦਾ।
ਨਾਮ ਕੀ ਆ ਉਹਦਾ? ਉਹਨੂੰ ਪੰਜਾਬ ਦਾ ਨਵਾਜ਼ੁਦੀਨ।
ਤੇ
ਉਹ ਇੱਕ ਫਿਲਮ ਚ
ਪਰ ਉਹ ਹੁਣ ਇੰਨਾ ਸੈਡ ਸੀ ਨਾ।
ਹਾਂ, ਪੰਮਾ ਸ਼ਾਇਦ ਹਨਾ,
ਹਾਂ
ਕਿੰਨਾ
ਨਹੀਂ, ਰੀਅਲ
ਹਾਂ,
ਸੀਰੀਅਸ ਉਹਦਾ ਸੀਗਾ
ਨੇਮ ਪਤਾ ਨਹੀਂ ਉਹਦਾ ਕੀ
ਸ਼ਾਰਟ
ਰੋਲ ਇਸ ਵਾਰ।
ਆ,
ਹਾਂ ਹਾਂ, ਉਹ ਨਵਾਜ਼ੁਦੀਨ ਸਿੱਦੀਕੀ ਕਹਿੰਦੇ ਨੇ ਪੰਜਾਬ ਦਾ।
ਮੂਵੀਆਂ ਵੀ ਬਹੁਤ ਨੇ ਇਹਦੀਆਂ, ਸਾਰਿਆਂ 'ਚ ਗੁੰਡਾਗਰਦੀ ਜਿਹੀ ਕਰਦਾ ਹੁੰਦਾ, ਪਰ ਅੱਜ ਦੇਖ ਕੇ ਉਹ ਲੱਗਦਾ ਸੀਗਾ।
ਬਹੁਤ ਮਤਲਬ ਕਿ ਉਹਦੀ ਸਟੋਰੀ ਸਭ ਤੋਂ ਡਾਰਕ ਸੀਗੀ।
ਪਰ ਹੋਰ ਵਧੀਆ ਬਣ ਸਕਦੀ ਸੀਗੀ।
ਘੁੱਗੀ ਦੀ ਸਟੋਰੀ ਵੀ ਡਾਰਕ ਸੀਗੀ।
ਹਾਂ।
ਉਹਦੀ ਵਿਚਾਰੇ ਦੀ ਹਰੇਕ ਚ ਐਂ ਜੀ ਹੁੰਦੀ ਆ ਅਰਦਾਸ ਚ।
ਘੁੱਗੀ ਦੀ ਤਾਂ ਏਦਾਂ ਹੀ ਹੁੰਦੀ
ਸੋ ਠੀਕ ਸੀ, ਫੈਮਿਲੀ ਨਾਲ ਤੁਸੀਂ ਆ ਕੇ ਦੇਖ ਸਕਦੇ ਹੋ।
ਹਾਂ, ਪਰ ਇਹਨਾਂ ਤੋਂ ਇੰਨੀ ਕੀ ਉਮੀਦ ਕਰ ਸਕਦੇ ਆ, ਕਰ ਸਕਦੇ ਆ।
ਨਹੀਂ ਨਹੀਂ, ਆ ਵੀ ਸਿੱਖਿਆ ਦਾ ਇੱਕ ਫਿਲਮ ਹੁੰਦੀ ਆ,
ਹਾਂਜੀ।
ਬਾਕੀ ਅੱਜ ਕੱਲ੍ਹ ਵਾਲੀ ਜਨਰੇਸ਼ਨ ਲਈ ਵਧੀਆ ਸੀਗੀ ਹਨਾ, ਸਿੱਖਣ ਨੂੰ ਮਿਲਦਾ ਬਹੁਤ ਕੁਛ
ਸਿੱਖਿਆ ਮਿਲਦੀ ਆ।
ਮੈਂ ਅੱਗੇ
ਹਾਂ, ਪਰ ਜੇ ਲਵ
ਸਿੱਖਿਆ ਰਾਜ ਦੇ
ਮੂਵੀ ਤੋਂ।
ਸਟੋਰੀ ਵਾਲੇ ਸੀਨ ਘੱਟ ਪਾਏ ਜਾਣ, ਮੈਨੂੰ ਲੱਗਦਾ ਜ਼ਿਆਦਾ ਬੈਟਰ ਆ ਉਹ।
ਹਾਂ,
ਨਹੀਂ, ਐਨੇ ਵੀ ਨਹੀਂ
ਇੰਨਾ ਤਾਂ ਹੈ ਹੀ ਨਹੀਂ
ਨਹੀਂ, ਫਿਰ ਵੀ ਮਤਲਬ ਫਿਰ ਵੀ
ਸੀ, ਠੀਕ ਸੀਗਾ।
ਸੀ, ਇੰਨਾ ਕੁ ਤਾਂ ਚਾਹੀਦਾ ਹੀ ਆ।
ਕਾਫੀ ਉਸੇ ਤੇ ਉਹ ਖਿੱਚੀ ਗਏ ਨੇ ਨਾ ਉਹਨੂੰ, ਉਹਦਾ ਫਾਇਦਾ ਨਹੀਂ ਸੀ।
ਉਹ ਵੀ ਜਿਹੜੀ ਲਵ ਸਟੋਰੀ ਉਹਨੇ ਦਿਖਾਈ ਉਹ ਵੀ ਠੀਕ ਸੀ, ਉਹ ਵੀ ਮਤਲਬ ਕਿ ਸਿੰਪਲ
ਹਾਂ,
ਨਹੀਂ, ਠੀਕ ਸੀਗੀ,
ਜੀ ਦਿਖਾਈ।
ਇੰਨੀ ਜ਼ਿਆਦਾ ਸਿੰਪਲ ਸੀ।
ਪਰ ਇੰਨਾ ਖਿੱਚਣ ਦੀ ਉਹਨੂੰ ਜ਼ਰੂਰਤ ਨਹੀਂ ਸੀਗੀ।
ਠੀਕ ਆ ਜੀ,
ਪਰ ਗਿੱਪੀ ਗਰੇਵਾਲ
ਨਹੀਂ
ਠੀਕ ਸੀ, ਵਧੀਆ ਸੀ, ਇੱਕ ਵਾਰ ਜ਼ਰੂਰ ਦੇਖੀ ਜਾ ਸਕਦੀ ਆ।
ਉਹਨਾਂ ਨੇ ਕਿਹੜਾ ਸਾਡੇ ਉਹ ਵੈਸੇ ਉਹਨਾਂ ਤੋਂ ਇੰਨੀ ਕੁ ਉਮੀਦ ਕੀਤੀ ਸੀਗੀ, ਉਨੀ ਕੁ ਹੋ ਗਈ।
ਵੈਸੇ ਸਿਨੇਮਾ ਕਾਫੀ ਖਾਲੀ ਸੀਗਾ, ਪਤਾ ਨਹੀਂ ਪਹਿਲੇ ਸ਼ੋਅ ਸੀ ਤਾਂ ਕਰਕੇ ਕੱਲ ਨੂੰ ਵੀਕਐਂਡ ਤੇ ਭੀੜ ਲੱਗੂ।
ਨਹੀਂ, ਇਹ ਛੋਟਾ ਕਰਕੇ ਸ਼ਾਇਦ ਮੈਨੂੰ ਰਾਜ ਕਹਿੰਦਾ ਸੀਗਾ।
ਇਹ ਸਕਰੀਨ ਵੀ ਛੋਟੀ ਆ, ਥੀਏਟਰ ਵੀ ਛੋਟਾ ਵਾ। ਹੁਣ ਆਪਾਂ ਚੱਲੀਏ ਘਰੇ, ਘਰੇ ਚੱਲੀਏ ਰਾਜ।
ਹਾਂਜੀ, ਘਰੇ ਘਰੇ ਆ ਕੇ ਰੋਟੀਆਂ ਖਾ ਕੇ ਪੈ ਜਾਂਗੇ।
<laughs>
ਮੈਂ
ਇਹ ਫਿਲਮ ਜਾਂ ਰਾਜ ਦੀ ਨੂੰ ਇੱਕ ਵਾਰ ਪਹਿਲਾਂ ਦਿਖਾਈ ਸੀਗੀ ਨਾ ਫਿਲਮ।
ਹੁਣ ਇਹ ਬੀਬੀ ਰਜਨੀ ਦੇਖਣ ਨੂੰ ਤਿਆਰ ਸੀ।
ਰਾਜ ਦੀ ਬੀਬੀ ਰਜਨੀ ਦੇਖਣ ਨੂੰ ਐਕਸਾਈਟਡ ਆ। ਉਹ ਰਾਜ ਦੀ ਵੀ ਇਹ ਤੋਂ ਹੀ ਵੱਧ ਕਹਿੰਦੇ ਰੋਣਾ ਆਉਂਦਾ
ਉਹ ਵੱਧ ਵਧੀਆ ਆ,
ਮੈਂ ਤਾਂ ਰੋਇਆ ਹੀ ਨਹੀਂਗਾ,
ਉਹਦੇ ਤਾਂ ਬਹੁਤ, ਇਹ ਤਾਂ ਨਹੀਂ
ਹੈ।
ਮੈਨੂੰ ਤਾਂ
ਉਹ ਜ਼ਿਆਦਾ।
ਰੋਂਦਾ।
ਹਾਸਾ ਆਈ ਜਾਵੇ ਵਿੱਚ ਵਿੱਚ।
ਜਦੋਂ ਇੱਕ ਸੀਨ ਤੇ ਮੈਨੂੰ ਵੀ ਹਾਸਾ ਆਇਆ, ਉਹ ਰਾਜ ਦੀ ਵੀ ਉੱਚੀ ਦੇ ਨਹੀਂ ਹਾਸਿਆ ਸੀ, ਮੈਨੂੰ ਵੀ ਹਾਸਾ ਸੀਗਾ ਸੀ, ਸੀਰੀਅਸ ਸੀਨ
ਕਈ ਸੀਨ ਸੀਗੇ ਹੱਸਣ ਵਾਲੇ।
ਰਾਜਦੀਪ ਨੂੰ ਤਾਂ ਮੈਂ ਹਸਾਤਾ ਸੀਗਾ।
ਸੀ। ਚਲੋ ਆਪਾਂ ਚੱਲਦੇ ਆਂ ਜੀ।
ਬਹੁਤ ਬੋਲਦੇ ਸੀ।
ਉਹਦੇ ਬਾਪੂ ਦੇ ਸੀਨਾਂ ਤੋਂ ਹਾਸਾ ਆਉਂਦਾ ਸੀਗਾ।
ਹਾਂ, ਉਹ ਜਿਹੜਾ ਸਰਦਾਰ ਸੋਹੀ ਆ,
ਨਹੀਂ, ਹਾਂਜੀ
ਬਹੁਤ ਵਧੀਆ ਐਕਟਰ ਆ ਉਹ।
ਉਹ ਬਾਹਲਾ ਘੈਂਟ ਐਕਟਰ ਆ ਬੰਦਾ ਉਹ।
ਹਾਂ, ਬਹੁਤ ਵਧੀਆ।
ਸਰਦਾਰ ਸੋਹੀ,
ਹਾਂ, ਸੋਹੀ
ਹਾਂ, ਬਾਹਲਾ ਵਧੀਆ ਐਕਟਰ
ਹਾਂਜੀ।
ਹਾਂ, ਬਹੁਤ ਵਧੀਆ।
ਆ।
ਤੇ ਬਹੁਤ ਵਧੀਆ ਐਕਟਰ ਆ।
ਮੈਂ ਬਸ ਥੋੜੀ ਜਿਹੀ ਬਿਮਾਰ ਆ, ਮੈਨੂੰ ਬੁਖਾਰ ਤੇ ਜ਼ੁਕਾਮ ਜਿਹਾ ਹੋ ਰਿਹਾ, ਤੇ ਅੱਜ ਆਪਾਂ ਨਵੇਂ ਚੁੱਲ੍ਹੇ ਦੀ ਮਹੂਰਤ ਕਰ ਰਹੇ ਆ।
ਨਾਲੇ ਹੁਣ ਅਸੀਂ ਦਿਖਾਉਣਾ ਕਹਿੰਦੇ ਸੀ ਵੀ ਬਹੁਤ ਛੋਟਾ, ਇਹਦਾ ਮੂੰਹ ਛੋਟਾ, ਦੇਖਿਓ ਤੁਸੀਂ ਇਹਦੇ ਤੇ ਕਿੰਨਾ ਸੇਕ ਲੱਗਣਾ। ਅੱਜ ਅਸੀਂ ਇਹਦੇ ਤੇ ਬਣਾਵਾਂਗੇ ਆਲੂ ਵਾਲੀਆਂ ਰੋਟੀਆਂ, ਤੇ ਪਹਿਲਾਂ ਅਸੀਂ ਬਣਾਵਾਂਗੇ ਤੋਰੀਆਂ ਵਾਲੀ ਸਬਜ਼ੀ ਬਿਨਾਂ ਤੜਕੇ ਤੋਂ ਰੋਟੀਆਂ, ਤੇ ਬਿਨਾਂ ਤੜਕੇ ਤੋਂ ਬਣਾਵਾਂਗੇ ਆਪਾਂ ਬਿਲਕੁਲ ਹੀ ਸਿੱਧੀਆਂ ਤੋਰੀਆਂ ਸਿੱਟ ਕੇ।
ਆਲੂ ਵਾਲੇ ਪਰੌਂਠੇ।
ਭਾਵੇਂ ਤੁਸੀਂ ਬਾਅਦ ਚ ਦੁੱਧ ਪਾ ਕੇ ਖਾ ਲਓ। ਸਾਡੇ ਇੱਕ ਮੈਂਬਰ ਨੂੰ ਦੁੱਧ ਵਾਲੀਆਂ ਜ਼ਿਆਦਾ ਸਵਾਦ ਲੱਗਦੀਆਂ ਨੇ। ਚੱਕਦੀ ਆ ਫਟੇ ਅੱਗ।
ਇੱਕ ਮੈਂਬਰ ਨਹੀਂ, ਦੋ ਤਿੰਨ ਮੈਂਬਰ ਨੇ ਹੁਣ।
ਮੈਨੂੰ ਵੀ ਸਵਾਦ ਲੱਗਦੀਆਂ ਨੇ।
ਟੂ ਮੱਚ ਅੱਗ ਹੋ ਗਈ, ਟੂ ਮੱਚ। ਤੋਰੀਆਂ ਤੇ ਪਿਆਜ਼ ਪਾ ਦਿੱਤੇ। ਪਤੀਲਾ ਸਾਡਾ ਵਾਲਾ ਹੀ ਵੱਡਾ।
ਵਧੀਆ ਸਗੋਂ ਖੁੱਲੇ 'ਚ ਵਧੀਆ ਬਣਦੀ ਆ। ਸਾਗ ਵਾਲੇ ਨੇ ਨਾ ਫਿਰ
ਚੁੱਲ੍ਹਾ ਸਾਡਾ ਛੋਟਾ, ਪਤੀਲਾ ਸਾਡਾ ਵੱਡਾ।
ਸਬਜ਼ੀ ਦੇਖੀ ਤੂੰ ਕਿੰਨੀ ਛੇਤੀ ਬਣਦੀ ਆ।
ਨਹੀਂ, ਉਹ ਤਾਂ ਹੈ, ਚੁੱਲ੍ਹੇ 'ਚ ਛੇਤੀ ਬਣਦੀ।
ਤੇ ਬਸ ਆਪਾਂ ਨੇ ਇਕੱਲਾ ਜੀਰਾ ਪਾਇਆ ਸੀਗਾ, ਮਾੜਾ ਜਿਹਾ ਤੇਲ ਪਾ ਕੇ। ਜਿਨ੍ਹਾਂ ਦੇ ਬੀਪੀ ਬੂਪੀ ਹਾਈ ਹੁੰਦੇ ਉਹਨਾਂ ਲਈ ਇਹ ਸਬਜ਼ੀ ਬਹੁਤ ਵਧੀਆ। ਤੇ ਬਾਕੀ ਹੁਣ ਆਪਾਂ ਨੇ ਪਾ ਦੇਣਾ ਨੂਣ ਨਾਨ ਸਾਰਾ ਕੁਝ ਵਿੱਚ।
ਨਾਲ ਹੀ ਆਲੂ ਵਾਲੇ ਪਰੌਂਠਿਆਂ ਦੀ ਤਿਆਰੀ ਹੋ ਰਹੀ ਆ, ਮਿਰਚਾਂ ਕੁੱਟ ਰਹੇ ਆ।
ਮੀਂਹ ਵਾਲੀ ਸਕੀਮ ਕੰਮ ਨਹੀਂ ਆਈ ਹੈਗੀ, ਮੀਂਹ ਪਿਆ ਨਹੀਂ ਹੈਗਾ। ਮੈਂ ਤਾਂ ਦੂਰੋਂ ਉਹ ਲੱਗਦੀ ਜਿਹੜੇ ਕਈ ਬਾਬਿਆਂ ਦੀ ਨਹੀਂ ਪੋਸਟ ਆਉਂਦੀ ਹੁੰਦੀ, ਚਿੱਟਾ ਜਿਹਾ ਬੰਨਿਆ ਹੁੰਦਾ ਆਲੇ ਦੁਆਲੇ ਨੂੰ ਖੋਲ ਕੇ, ਉਹ ਜੀ ਲੱਗਦੀ ਆ ਬੰਨ ਕੇ ਸਿਰ ਤੇ, ਸਾਈਡਾਂ ਤੋਂ ਮੂਹਰੇ ਨੂੰ ਲਟਕਾਇਆ ਜਿਹਾ ਹੁੰਦਾ ਉਹਨਾਂ ਨੇ ਸਾਈਡਾਂ ਤੋਂ, ਜਿਵੇਂ ਯੋਗਰਾਜ ਸਿੰਘ ਨੇ ਵੀ ਛੱਡਿਆ ਹੁੰਦਾ ਅੱਜ ਕੱਲ੍ਹ ਐਵੇਂ ਜੇ ਵੀ ਇਹ ਵਾਲੀ ਬੰਨਦਾ ਮੈਂ। ਤੇ ਇੱਧਰ ਹੀ ਬਣ ਕੇ ਸ਼ੁਰੂ ਹੋ ਗਏ ਆਲੂ ਵਾਲੇ ਪਰੌਂਠੇ।
ਪੁੱਤ, ਰੋਟੀਆਂ ਬਣਦੀਆਂ ਨੇ ਆਲੂ ਵਾਲੀਆਂ ਰੋਟੀਆਂ ਖਾ ਲਾ, ਮੈਂ ਧਵਾ ਦੂੰ ਤੇਰੇ ਨਾਲ।
ਡੈਡੀ ਨੇ ਕਿਹਾ ਜੋ ਕਹਿੰਦੀ ਮੇਰੇ ਤੋਂ ਰੋਟੀ ਖਾ ਕੇ ਫਿਰ ਧੋਤੀ ਨਹੀਂ ਜਾਣੀ ਹੈਗੀ, ਫਿਰ ਮੈਨੂੰ ਲੇਜ਼ੀਨੈਸ ਆ ਜਾਣੀ ਆ।
ਮੌਸਮ ਅੱਜ ਬਾਹਲਾ ਵਧੀਆ ਹੋਇਆ ਹੋਇਆ ਵਾ, ਮੀਂਹ ਵੀ ਨਹੀਂ ਹੈਗਾ, ਠੰਡਾ ਮੌਸਮ ਆ, ਗਰਮੀ ਨਹੀਂ ਲੱਗ ਰਹੀ ਹੈਗੀ, ਪਸੀਨੇ ਨਹੀਂ ਆ ਰਹੇ ਹੈਗੇ ਬਿਨਾਂ ਗੱਲ ਤੋਂ। ਐਸੇ ਮੌਸਮ 'ਚ ਆਲੂ ਵਾਲੇ ਪਰੌਂਠੇ ਖਾਣ ਦਾ ਨਜ਼ਾਰਾ ਵੀ ਬਹੁਤ ਆਉਂਦਾ।
ਕਾਹਨੂੰ ਕਹਿੰਦਾ ਬਹੁਤ ਸਵਾਦ,
ਬਹੁਤ ਵਧੀਆ ਬਣਦੇ ਆ।
ਲੂਣ ਮਿਰਚ ਦਾ ਜਮਾਂ ਹੀ ਸ਼ਾਹੀ ਮਹਾਜਨ ਆ।
ਡੈਡੀ
ਮਿਰਚ ਤਾਂ ਇੰਨੀ ਤੇਜ਼ ਆ, ਉਹ ਨਿੱਕੀਆਂ ਨਿੱਕੀਆਂ ਮਿਰਚਾਂ ਪਾ ਲਈਆਂ ਨੇ।
ਉਹ ਪੈਪਰਸ ਨੇ। ਹਾਂਜੀ
ਹਾਂ, ਤੇ
ਉਹ ਮੈਨੂੰ ਦੇਣ ਵਾਲੇ ਨੇ ਵੀ ਪਤਾ ਕੀ ਕਰਿਆ, ਗਰਮੀਆਂ 'ਚ ਦੇਤਾ।
ਹਾਂਜੀ। ਅੱਛਾ
ਮੈਂ ਵੀ ਬਹੁਤ ਪਨੀਰੀ ਬੀਜਤੀ, ਵੰਡਤੀ।
ਅੱਛਾ
ਉਹ ਹੁਣ ਮੈਨੂੰ ਕਹਿੰਦਾ ਤਾਂ ਫੌਜੀ ਸਾਹਿਬ ਸਿਆਲਾਂ ਦੀ ਸੀਗੀ,
ਅੱਛਾ।
ਹੁਣ ਲੱਗਣੀਆਂ ਨੇ।
ਉਹ ਬਾਹਲੀ ਕੌੜੀ ਪੈਪਰ ਆ, ਉਹ ਬਾਹਲੀ ਜ਼ਿਆਦਾ ਕੌੜੀ ਆ।
ਉਹ ਹੁਣ ਹੁਣ ਲੱਗਣ ਲੱਗੇ।
ਬਹੁਤ ਕੌੜੀ ਮਿਰਚ ਆ, ਅੱਜ ਪਾਈਆਂ ਹੋਈਆਂ ਨੇ ਥੋੜੀਆਂ ਜਿਹੀਆਂ ਵਿੱਚ,
ਸੌਸ ਸੂਸ ਬਣਾਉਂਦੇ ਨੇ ਇਹਦੀ ਬਾਹਰ ਮੈਕਸੀਕਨ, ਉਹ 'ਚ ਬਹੁਤ ਵਰਤਦੇ ਆ।
ਰਵੀ, ਜਿੱਦਣ ਮੈਂ ਭੋਰ ਕੇ ਬੀਜੀਆਂ,
ਬਹੁਤ ਲੜੀਆਂ।
ਇੰਨੀਆਂ ਹੱਥਾਂ 'ਚ ਲੜੀਆਂ ਬਹੁਤ ਜ਼ਿਆਦਾ।
ਇਹ ਤਾਂ ਡੈਡੀ ਬਾਹਰ ਇਹਨਾਂ ਦੇ ਕੰਪੀਟੀਸ਼ਨ ਹੁੰਦੇ ਨੇ ਵੀ ਸਭ ਤੋਂ ਵੱਧ ਕੌੜੀ ਮਿਰਚ ਕੌਣ ਉਗਾਊਗਾ।
ਹਾਂ ਹੂੰ ਹਾਂ
ਇਹਦੀ ਵੀ ਯੂਨਿਟ ਹੁੰਦੀ ਆ, ਜਿਵੇਂ ਆਪਣੀ ਆਮ ਮਿਰਚ ਦੀ ਯੂਨਿਟ ਹੁੰਦੀ ਆ, ਇਹਦੀ ਵੀ ਕੋਈ ਜਿਵੇਂ ਬਿਜਲੀ ਦੀ ਯੂਨਿਟ, ਇਹਦੀ ਵੀ ਯੂਨਿਟ ਆ। ਉਹ ਕਿਸੇ ਨੂੰ ਹੁਣ ਪਤਾ ਨਹੀਂ ਕਿੰਨੇ ਮਿਲੀਅਨ ਯੂਨਿਟ ਦੀ ਮਿਰਚ ਉਗਾਈ ਆ।
ਹੂੰ
ਇੱਕ ਮਿਰਚ ਜਿਹੜੀ ਉਹ ਹਰੀਆਂ ਕਈ ਕਈ ਕਿਲੋ ਮਿਰਚਾਂ ਦੇ ਬਰਾਬਰ ਇੰਨੀ ਕੌੜੀ ਆ।
ਬੱਲੇ ਬੱਲੇ, ਇਹ ਵੀ ਬਹੁਤ ਕੌੜੀ ਆ ਬਈ।
ਫਿਰ ਇਹਦੇ ਕੰਪੀਟੀਸ਼ਨ ਕਰਾਉਂਦੇ ਨੇ ਵੀ ਖਾਂਦਾ ਕੌਣ ਆ, ਕੌਣ ਵੀ ਵੱਧ ਦੇਰ ਤੱਕ ਖਾ ਸਕਦਾ ਕੌੜੀਆਂ ਮਿਰਚਾਂ।
ਹਾਂ,
ਉਧਰ ਇਹ ਟ੍ਰੈਂਡ ਹੈਗਾ।
ਮੈਂ ਮਿਰਚਾਂ ਤਾਂ ਲੱਗੀਆਂ ਨਹੀਂ, ਕਹਿੰਦਾ ਫੌਜੀ ਸਾਹਿਬ ਉਹ ਤਾਂ ਸਿਆਲਾਂ ਵਾਲੀਆਂ ਸੀ।
ਉਹ ਪਨੀਰੀ ਤਾਂ ਬਹੁਤ ਹੋ ਗਈ ਸੀ।
ਪਤਾ ਨਹੀਂ ਕਿਸੇ ਨੇ, ਮੈਂ ਸੁਣਿਆ ਸੀਗਾ ਸ਼ਿਮਲਾ ਮਿਰਚਾਂ ਸਮਝ ਕੇ ਕੈਨੇਡਾ 'ਚ ਇਹਦੀ ਸਬਜ਼ੀ ਬਣਾ ਲਈ ਸੀ, ਨਵੇਂ ਬੰਦੇ ਗਏ ਨੇ।
ਹਾਏ ਹਾਏ, ਵੀ ਛੋਟੀਆਂ ਨੇ।
ਉਹ ਕਾਫੀ ਤਰ੍ਹਾਂ ਦੀਆਂ ਕਿਸਮਾਂ ਹੁੰਦੀਆਂ ਡੈਡੀ ਇਹਦੀਆਂ, ਵੱਡੀਆਂ ਛੋਟੀਆਂ ਨਾ।
ਹਾਂ ਹਾਂ
ਉਹ ਛੋਟੀਆਂ ਛੋਟੀਆਂ ਸੀਗੀਆਂ, ਉਹਨੇ ਸ਼ਿਮਲਾ ਮੈਨੂੰ ਲੱਗਿਆ ਵੀ ਛੋਟੀਆਂ ਸ਼ਿਮਲਾ ਮਿਰਚਾਂ ਬਣਾ ਲਈ। ਉਹ ਕਹਿੰਦਾ ਵੀ ਪਹਿਲਾਂ ਬਣਾਉਣੀ ਇੰਨੀ ਔਖੀ, ਔਖੀ ਸੌਖੀ ਬਣਾ ਲਈ, ਫਿਰ ਖਾਧੀ ਕੀ ਸਾਰੀ ਸਿੱਟਣੀ ਪਈ।
ਇਹ ਤਾਂ ਮੂੰਹ ਨੂੰ ਵੀ ਲੱਗ ਸਕਦੀਆਂ।
ਰਵੀ, ਉਹਦਾ ਕੱਟਣੀ ਬਹੁਤ ਔਖੀ ਆ।
ਬਹੁਤ ਕੈੜੀ ਮਿਰਚ ਆ। ਮੁੰਡਿਆਂ ਸ਼ਰਤਾਂ ਲਾ ਕੇ ਖਾਂਦੇ ਵੀ ਨੇ ਇੱਕ ਦੂਜੇ ਨਾਲ। ਫਿਰ ਅੰਦਰੋਂ ਜਦ ਇੱਕ ਤਾਂ ਨੀ ਜੀਭ ਜਾਲਦੀ ਆ ਤੁਹਾਡੀ, ਫਿਰ ਜਿੱਥੇ ਜਿੱਥੇ ਅੰਦਰ ਜਾਂਦੀ ਆ, ਅੰਦਰ ਢਿੱਡ ਸਾਰਾ ਮਚਾ ਦਿੰਦੀ ਆ, ਅੰਦਰ ਅੱਗ ਲਾ ਦਿੰਦੀ ਆ।
ਅੰਦਰ ਵੀ ਜੀਭ ਵਾਲੇ ਸਿਸਟਮ ਆ ਬਾਹਰ ਵਾਲਾ।
ਹਾਂਜੀ ਹਾਂਜੀ, ਅੰਦਰ ਐਨ ਫੂਕ ਦਿੰਦੀ ਆ ਉਹਨੂੰ।
ਜੇ ਆਪਾਂ ਨੇ ਹੋਣਾ ਸਹੀ ਆ, ਜੇ ਹੁਣ ਆਪਾਂ ਖਾਵਾਂਗੇ ਵੱਧ ਫਿਰ ਤਾਂ ਨੁਕਸਾਨ ਕਰੂਗਾ।
ਹੂੰ ਹੂੰ ਹੂੰ। ਗੱਡੀ ਅਸਲ 'ਚ ਗੰਦੀ ਵੀ ਜ਼ਿਆਦਾ ਹੋ ਗਈ ਸੀਗੀ, ਕਿਉਂਕਿ ਰਾਸਤਾ ਇਦਾਂ ਦਾ ਸੀ, ਮੀਂਹ ਪਿਆ ਹੋਇਆ ਸੀਗਾ, ਮਿੱਟੀ ਜਿਹੀ ਲੱਗੀ ਹੋਈ ਸੀਗੀ।